संतोक सिंह नागरा ਕਿਹੜੀ ਬੋਲੀ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪ੍ਰਧਾਨ ਜ਼ਿਲ੍ਹਾ ਲੁਧਿਆਣਾ ਜਿਵੇਂ ਕਿ ਸਾਡਾ ਬਲੋ ਕਾਲ ਦਿੱਤੀ ਗਈ ਸੀ ਅੱਜ ਪੰਜਾਬ ਬੰਦੀ ਜੀ ਤੁਸੀਂ ਖੜੇ ਸਮਰਾਲੇ ਚਾਉਂਦੇ ਕਿੰਨੇ ਵਜੇ ਆਕੇ ਸੁਰੇ ਸਵੇਰੇ ਮੈਂ ਤਕਰੀਬਨ ਔਰ ਸਵਾ 7 ਸਾਢੇ 7 ਆ ਗਿਆ ਸੀ ਚਲੋ ਪਹਿਲਾਂ ਥੋੜੇ ਜੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੇ ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ ਕੁਝ ਲੋਕ ਆ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਪਰ ਨੰਗੜ ਦੀ ਕੋਸ਼ਿਸ਼ ਨਾ ਕੋਈ ਕਰੇ ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ ਚਾਹੇ ਕੋਈ ਕਰਿਆਨੇ ਵਾਲਾ ਚਾਹੇ ਕੋਈ ਵੀ ਆ ਰੇੜੀ ਰੇੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ ਇਹਨਾਂ ਨਾਲ ਸਾਰੇ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ ਪਿੰਡਾਂ 'ਚ ਸੀ ਅਨਾਊਂਸਮੈਂਟ ਕਰਾਈਆ ਲੋਕਾਂ ਦਾ ਵੱਡਾ ਭਰ ਮੰਗ ਆ ਰਿਹਾ ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਆਂ ਕਹਿੰਦੇ ਮੁਕੰਮਲ ਬੰਦ ਕਰਾਂਗੇ ਅੰਬਰਾਲਟ ਕਿਤੇ ਕਿਤੇ ਜਾਮ ਵੀ ਲਗਾਇਆ ਤੁਸੀਂ ਜਾਮ ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ ਚੌਂਕ ਦੇ ਵਿੱਚੇ ਰਹੂਗਾ ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦਵਾਂਗੇ ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਜਿਵੇਂ ਸਿੱਧੂ ਪਰਿਅ ਨੇ ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ ਹੈ ਰੇਲਵੇ ਵੀ ਰੋਕਾਂਗੇ ਤੇ ਸਾਡੇ ਮੇਰੇ ਬੁੱਲਾ ਪਰ ਰਾਖਾ ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ ਕਿਉਂਕਿ ਜਿੱਥਾਂ ਨੂੰ ਧਿਆਨ ਦੇ ਵਿੱਚ ਪੈਂਦਾ ਤਿੰਨ ਚਾਰ ਜਗ੍ਹਾ ਮੇਰੀ ਇਹ ਦੇਖ ਰੇਖੇ ਤਾਂ ਧਰਨੇ ਸਾਡੇ ਲਾਇਆਏ ਨੇ ਬੰਦ ਦਾ ਵੰਦ ਦਸਾ ਹੋਰ ਦੂਜੇ ਵੀ ગામ ਵੀ ਲਗਾਇਆ ਜਾਮ ਤੇ ਕਿਨਾਂ ਲਾਹਤ ਕੀਤੀ ਗਈ ਹੈ ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ 에어ਪੋਰਟ ਨੂੰ ਜਾਣਾ ਹੈ ਕਿਉਂ ਬਹੁਤ ਜ਼ਿਆਰੇ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ ਹੈ ਉਹਨਾਂ ਨੂੰ ਸਹੂਲਤ ਹੈ ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ ਜ਼ਬਰਦਸਤੀ ਨਾਲ ਕੋਈ ਨੰਗੋ ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ ਤੇ ਹੋਰ ਵੀ ਕੋਈ ਜੇ ਨਹੀਂ ਕੋਈ ਅਮਰਜੈਂਸੀ ਹੈ ਕਿਸੇ ਤੇ ਕੋਈ ਦੁੱਖ ਸ਼ੁਗਵ ਜਾਂਦਾ ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਨੰਗਲ ਲਈ ਸਹੂਲਤਾਂ ਦਿੱਤੀਆਂ ਨੇ ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਨੰਗ ਜਾਣ ਦਿਓ ਹਰ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਇਤਸਾਦ ਜਿੱਥੇ ਬੰਦੀਆਂ ਫੇਰ ਲੱਗੀਆਂ ਇੱਕ ਇੱਕ ਮੁੱਟ ਰਹੀਆਂ ਗਿਆ ਜਿਹੜੇ ਦਲੇਵਾਲ ਸਾਹਿਬ ਆਪਣਾ ਮਨ ਮਨਵਾਤ ਲੱਗੀ ਵੱਟੇ ਤੁਸੀਂ ਆਪਣਾ ਇਧਰ ਕਰ ਰਹੇ ਹੋ ਇੱਕ ਜਗਤ ਕਿਉਂ ਨਹੀਂ ਪ੍ਰੋਟੈਸਟ ਹੋ ਰਿਹਾ ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ ਪਰ ਅੱਜ ਦੇ ਨਾ ਤੁਸੀਂ ਵੀ ਦੇਖਦੇ ਹੋ ਅਸੀਂ ਵੀ ਦੇਖਦੇ ਆ ਮੀਡੀਆ ਦੇ ਵਿੱਚ ਲੋਕ ਆਪ ਮਹਾਰੇ ਉਹ ਨਾ ਜਥੇਬੰਦੀਆਂ ਦੇ ਮੈਂਬਰ ਸਹਿਬਾਨ ਵੀ ਸਾਡੇ ਨਾਲ ਤੁਰ ਪਏ ਮੈਂ ਰਾਤ ਵੀ ਲਾਈਵ ਦੇਖਦਾ ਸੀ ਖੁਦ ਜਿਹੜੇ ਉਹ ਨਾ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਏ ਉਹ ਕਹਿੰਦੇ ਇਹਨਾਂ ਦੀ ਹੋਮੋ ਨੇ ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ ਕੋਈ ਧਰਮ ਦਾ ਮਸਲਾ ਨਹੀਂ ਕੋਈ ਪਾਰਟੀ ਦਾ ਮਸਲਾ ਨਹੀਂ ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਹੈ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰੇ ਲੀਡਰਾਂ ਨਾਲ ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉਧਰ ਉਧਰੀ ਅਸੀਂ ਇਸ ਜੀ ਗੱਲ 'ਤੇ ਕਮੈਂਟ ਨਹੀਂ ਕਰ ਸਕਦੇ ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ ਲੋਕ ਆ ਰਹੇ ਨੇ ਸਾਡੇ ਨਾਲ ਅੱਜ ਮੁਕੰਮਲ ਪੰਜਾਬ ਬੰਦੂਗਾ ਬਹੁਤ ਵੱਡਾ ਭਰਮਾ ਹੰਗਾਰਾ ਹੈ ਬੇਰਕਾਲਿਆਂ ਦੇ ਵੀ ਮੈਨੂੰ ਕੱਲ ਫੋਨ ਆਏ ਨੇ ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਹੈ ਕਿਉਂਕਿ ਜिले ਜिले ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਬਰਕਰਾਰ ਆਪ ਦੇ ਭੇਜਣ ਦੇ ਨੇ ਮੁਲਾਜ਼ਮ ਉਹਨਾਂ ਦੇ ਆਉਣਗੇ ਤੇ ਡੀਸੀ ਦਫ਼ਤਰ ਵੀ ਬੰਦ ਨੇ ਹਰ ਕਿਸਮ ਦਾ ਅਦਾਲਤਾਂ ਵੀ ਬੰਦ ਕੀਤਾ ਹੋਇਆ ਕਿਸਾਨਾਂ ਦੇ ਹੱਕ ਵਿੱਚ ਉਹ ਸਾਲ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਪਰ ਫਿਰ ਵੀ ਸਰਕਾਰ ਸੌਂ ਨਹੀਂ ਰਹੀ ਹੀ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟ ਨਾਲ ਸਰਕਾਰ ਸੌਣੂਗੀ ਗੱਲ ਗੱਲ ਤਾਂ ਇੱਥੇ ਖੜੀ ਆ ਕੇ ਅਸੀਂ ਪਿਛਲੇ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਡਰ ਤੇ ਬੈਠਿਆ ਨੂੰ 13 ਫਰਵਰੀ ਦੇ ਜਦੋਂ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਕੀ ਫੇਰ ਸਾਨੂੰ ਕਿਹੜੇ ਸਟੈਪ ਚੱਕਣੇ ਪੈਣੇ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ ਅੱਜ ਉਹਨਾਂ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ ਇਹ ਸਾਨੂੰ ਫੇਰ ਕਿਹੜੇ ਫੈਸਲੇ ਲੈਣੇ ਪੈਣੇ ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਅੱਜ ਤੋਂ ਸਟੈਪ ਅਸੀਂ ਕਿਹੜੇ ਤੋਂ ਕਿਹੜਾ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਜੇ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ ਇਹ ਨਹੀਂ ਵੀ ਡੱਲੇਵਾਲ ਜੇ ਸਰੀਰ ਛੱਡ ਜਾਂਦੇ ਨੇ ਅਸੀਂ ਤਾਂ ਕਹਿੰਨੇ ਲੰਬੀ ਉਮਰ ਭੋਗਣ ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ ਅਸੀਂ ਹੇਠਲੇ ਲੈਵਲ ਤੱਕ ਜਿਵੇਂ ਮੈਂ ਜ਼ਿਲ੍ਹਾ ਲੈਵਲ ਐ ਮੇਰੀ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਆ ਵੀ ਸਾਡਾ ਵੀ ਨੰਬਰ ਲਾਇਆ ਅਸੀਂ ਵੀ ਮਰਨ ਵਾਰਤ ਤੇ ਬੈਠਾਂਗੇ ਅਸੀਂ ਪਿੱਛੇ ਨਹੀਂ ਹਟਣਾ મોદી ਆਪਣੀ ਜਿਹੜਾ ਅੜੀ ਤੋਂ ਪਿੱਛੇ हट ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਹੱਕ ਲੈ ਕੇ ਹਟਾਂਗੇ ਸਾਨੂੰ ਚਾਹੇ ਕਿੰਨੀਆਂ ਹੀ ਸੀਛਦੀਆਂ ਦੇਣੀਆਂ ਪੈ